ਸੰਯੁਕਤ ਅਕਾਲੀ ਦਲ ਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਦੋਹਾਂ ਦਲਾਂ ਵਿਚਕਾਰ ਜਿਹੜੀ ਏਕੇ ਦੀ ਪਿਛਲੇ ਦਿਨਾਂ 'ਚੋਂ ਚਰਚਾ ਚੱਲ ਰਹੀ ਹੈ, ਉਹਦੇ 'ਚ ਇੱਕ ਵੱਡਾ ਅੜਿੱਕਾ ਖੜਾ ਹੁੰਦਾ ਨਜ਼ਰ ਆ ਰਿਹਾ। ਅੜਿੱਕਾ ਕੀ ਹੈ? ਇਹ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਬਕਾਇਦਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ ਜਾਏ, ਉਸ ਤੋਂ ਅੱਗੇ ਹੀ ਗੱਲ ਤੁਰ ਸਕਦੀ ਹੈ। ਇਹ ਸਹੀ ਹੈ, ਸੁਖਬੀਰ ਬਾਦਲ ਨੇ ਪਿਛਲੇ ਦਿਨਾਂ 'ਚ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਇਹ ਜ਼ਰੂਰ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਸਮੇਂ ਜਿਹੜੀਆਂ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ, ਉਹਦੇ ਲਈ ਉਹ ਮਾਫੀ ਮੰਗਦੇ ਹੈ। ਪਰ ਜਿਸ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਸੰਯੁਕਤ ਅਕਾਲੀ ਦਲ ਦੇ ਪ੍ਰਧਾਨ ਢੀਂਡਸਾ ਵੱਲੋਂ ਪਿਛਲੇ ਦਿਨਾਂ ਜਿਹੜੀ ਮੀਟਿੰਗ ਬੁਲਾਈ ਗਈ, ਉਹਦੇ 'ਚ ਕੀ ਵਿਚਾਰ ਉੱਭਰ ਕੇ ਸਾਹਮਣੇ ਆਏ, ਵੱਖ-ਵੱਖ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਵੱਲੋਂ ਜਿਹੜੇ ਵਿਚਾਰ ਇਸ ਮਾਮਲੇ ਤੇ ਆ ਰਹੇ ਹੈ, ਉਹਨਾਂ ਤੇ ਜੇ ਆਪਾਂ ਨਜ਼ਰਸਾਨੀ ਕਰੀਏ ਤੇ ਇੱਕ ਮਾਮਲਾ ਸਪਸ਼ਟ ਤੌਰ ਤੇ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਮਾਫੀ ਦੇ ਲਈ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਅਪਣਾਈ ਜਾਏ। ਪ੍ਰਕਿਰਿਆ ਕੀ ਹੈ, ਢੰਗ ਤਰੀਕਾ ਕੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੱਤਰ ਲਿਖਿਆ ਜਾਵੇ ਸੁਖਬੀਰ ਸਿੰਘ ਬਾਦਲ ਵੱਲੋਂ ਮਾਫੀ ਦੇ ਮਾਮਲੇ 'ਚ। ਉਸ ਤੋਂ ਬਾਅਦ ਸਿੰਘ ਸਾਹਿਬਾਨ ਉਹਨਾਂ ਨੂੰ ਸੱਦਣਗੇ ਤੇ ਮਾਫੀ ਦੇ ਮਾਮਲੇ ਤੇ ਵਿਚਾਰ ਕਰਨਗੇ, ਫਿਰ ਅੱਗੇ ਜੋ ਫੈਸਲਾ ਹੋਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ। ਹੁਣ ਇਹ ਕਿਹਾ ਜਾਂਦਾ ਕਿ ਸਿੱਧੇ ਤੌਰ ਤੇ ਹੀ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਆਪਣੇ ਤੌਰ ਤੇ। ਇਹ ਮਾਫੀ ਜਿਹੜੀ ਹੈ ਸਿੱਖ ਸੰਗਤ ਨੂੰ ਇਸ ਢੰਗ ਨਾਲ ਪ੍ਰਵਾਨ ਨਹੀਂ ਹੈ, ਕਿਉਂਕਿ ਇਹਦੇ 'ਚ ਨਾ ਕਿਸੇ ਮੁੱਦੇ ਦੀ ਗੱਲ ਹੈ, ਨਾ ਕਿਸ ਵਜ੍ਹਾ ਕਰਕੇ ਮਾਫੀ ਮੰਗੀ ਗਈ ਹੈ, ਨਾ ਉਸ ਦਾ ਜ਼ਿਕਰ ਹੈ। ਜੇ ਆਪਾਂ ਸੁਖਦੇਵ ਸਿੰਘ ਢੀਂਡਸਾ ਦੀ ਵੀ ਗੱਲ ਕਰੀਏ, ਢੀਂਡਸਾ ਉਹਨਾਂ ਨੇ ਵੀ ਜਦੋਂ ਇਸ ਮਾਮਲੇ ਤੇ ਮਤਭੇਦ ਉੱਭਰ ਕੇ ਸਾਹਮਣੇ ਆਏ ਸੀ, ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਜਥੇਦਾਰ ਸਾਹਿਬਾਨ ਹੈ ਉਹਨਾਂ ਦੀ ਨਿਯੁਕਤੀ ਦਾ ਮਾਮਲਾ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਸ ਤਰ੍ਹਾਂ ਬਣਨੇ ਚਾਹੀਦੇ ਹੈ, ਕਿਸ ਤਰ੍ਹਾਂ ਲੱਗਣੇ ਚਾਹੀਦੇ ਹੈ, ਉਹਨਾਂ ਦੀ ਨਿਯੁਕਤੀ ਦਾ ਮਾਮਲਾ ਹੋਵੇ, ਇਹ ਮਾਮਲੇ ਦੇ ਉੱਤੇ ਸਪਸ਼ਟ ਤੌਰ ਤੇ ਪਾਰਦਰਸ਼ਤਾ ਹੋਣੀ ਚਾਹੀਦੀ ਹੈ ਕਿ ਵਿਧੀ ਵਿਧਾਨ ਕੀ ਹੋਣਾ ਚਾਹੀਦਾ। ਹੁਣ ਇਹਨਾਂ ਮਾਮਲਿਆਂ ਤੇ ਕੋਈ ਵੀ ਗੱਲ ਉੱਭਰ ਕੇ ਤਾਂ ਸਾਹਮਣੇ ਨਹੀਂ ਆਈ, ਨਾ ਹੀ ਅਕਾਲੀ ਦਲ ਦੇ ਪ੍ਰਧਾਨ ਨੇ ਸਪਸ਼ਟ ਤੌਰ ਤੇ ਕਿਹਾ ਕਿ ਉਹ ਕੀ ਕਰਨ ਜਾ ਰਹੇ ਹੈ। ਸੋ ਸਥਿਤੀ ਇੱਥੇ ਆ ਕੇ ਪੂਰੀ ਤਰ੍ਹਾਂ ਅੜਕੀ ਹੋਈ ਨਜ਼ਰ ਆਉਂਦੀ ਹੈ ਕਿ ਜਦ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਇਸ ਤਰ੍ਹਾਂ ਮਾਫੀ ਨਹੀਂ ਮੰਗੀ ਜਾਂਦੀ, ਤਦ ਤੱਕ ਜੋ ਸਥਿਤੀਆਂ ਬਣੀਆਂ ਹੋਈਆਂ, ਢੀਂਡਸਾ ਤੇ ਦੂਜੇ ਪਾਸੇ ਸੁਖਬੀਰ ਬਾਦਲ, ਜਿਹੜੇ ਦੋਹੇ ਆਪਣਾ ਆਪਣੇ ਦਲਾਂ ਦੀ ਅਗਵਾਈ ਕਰ ਰਹੇ ਹੈ, ਉਹਨਾਂ 'ਚ ਏਕਤਾ ਸੰਭਵ ਨਹੀਂ ਹੈ। ਕੇਵਲ ਇੰਨੀ ਗੱਲ ਨਹੀਂ ਹੈ, ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਵੱਲੋਂ ਵੀ ਲਗਾਤਾਰ ਇਸ ਮੁੱਦੇ ਤੇ ਆਵਾਜ਼ ਉਠਾਈ ਜਾ ਰਹੀ ਹੈ ਕਿ ਸੁਖਬੀਰ ਬਾਦਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹਨਾਂ ਦੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਿਹੜੀਆਂ ਬੱਜਰ ਗਲਤੀਆਂ ਹੋਈਆਂ, ਗੁਨਾਹ ਹੋਏ, ਦੋ ਸਿੰਘ ਸ਼ਹੀਦ ਹੋਏ, ਇਸੇ ਤਰੀਕੇ ਦੇ ਨਾਲ ਡੇਰਾ ਸੌਦਾ ਮੁਖੀ ਉਸ ਨੂੰ ਜਿਹੜੀ ਮਾਫੀ ਦਿੱਤੀ ਗਈ, ਉਸ ਮਾਫੀ ਦੇ ਲਈ ਸੁਖਬੀਰ ਬਾਦਲ ਕੀ ਸਪਸ਼ਟੀਕਰਨ ਦੇਣਗੇ? ਇਹ ਸਾਰੇ ਮਾਮਲੇ ਜਿਹੜੇ ਪੰਥਕ ਧਿਰਾਂ ਵੱਲੋਂ ਉਠਾਏ ਜਾ ਰਹੇ ਆ, ਇਹਨਾਂ ਪੰਥਕ ਧਿਰਾਂ ਵੱਲੋਂ ਉਠਾਏ ਸਵਾਲਾਂ ਦਾ ਜਦ ਤੱਕ ਜਵਾਬ ਸੰਭਵ ਨਹੀਂ ਹੈ, ਤਦ ਤੱਕ ਜਿਹੜੀ ਏਕਤਾ ਇਸ ਪਾਸੇ ਵੱਲ ਵੱਧ ਨਹੀਂ ਸਕਦੀ। ਕੇਵਲ ਇੰਨੀ ਗੱਲ ਨਹੀਂ ਕਿ ਸਿੱਖ ਸੰਗਤਾਂ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ, ਢੀਂਡਸੇ ਨਾਲ ਜਿਹੜੀਆਂ ਜੁੜੀਆਂ ਵੀ ਧਿਰਾਂ ਜਾਂ ਜਿਹੜੇ ਉਹਨਾਂ ਦੇ ਆਗੂ, ਉਹਨਾਂ ਦੇ ਨੇਤਾ, ਉਹ ਵੀ ਇਸ ਮਾਮਲੇ ਤੇ ਢੀਂਡਸਾ ਸਾਹਿਬ ਨਾਲ ਲਗਾਤਾਰ ਰਸਮੀ ਤੇ ਗੈਰ ਰਸਮੀ ਤੌਰ ਤੇ ਸੰਪਰਕ ਕਰਕੇ ਨੇ ਮੁੱਦਿਆਂ ਤੇ ਸਵਾਲ ਤੇ ਜਵਾਬ ਮੰਗ ਰਹੇ ਆ, ਕਿਉਂਕਿ ਮੁੱਦਾ ਸਿੱਧੇ ਤੌਰ ਤੇ ਪੰਥਕ ਮਾਮਲਿਆਂ ਦੇ ਨਾਲ ਨਾਲ ਪੰਜਾਬ ਦੀਆਂ ਰਾਜਸੀ ਸਥਿਤੀਆਂ ਦੇ ਨਾਲ ਵੀ ਜੁੜਦਾ ਨਜ਼ਰ ਆ ਰਿਹਾ। ਆਪਾਂ ਸਾਰੇ ਜਾਣਦੇ ਹਾਂ ਕਿ ਹੋਰ ਕੁਝ ਮਹੀਨਿਆਂ ਤੱਕ ਪਾਰਲੀਮੈਂਟ ਦੀਆਂ ਚੋਣਾਂ ਸਾਹਮਣੇ ਹੈ। ਪਾਰਲੀਮੈਂਟ ਦੀਆਂ ਚੋਣਾਂ ਜੇ ਪੰਥਕ ਏਕਤਾ ਹੋਏਗੀ, ਪੰਥਕ ਏਕਤਾ ਤੋਂ ਮੇਰੀ ਕਹਿਣ ਤੋਂ ਮੁਰਾਦ ਹੈ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਨਜ਼ਰ ਆਉਂਦੀ ਹੈ, ਤਾਂ ਪਰਿਸਥਿਤੀਆਂ ਹੋਰ ਹੋਣਗੀਆਂ। ਜੇ ਅਕਾਲੀ ਦਲ ਆਪਣੇ ਤੌਰ ਤੇ ਲੜਾਈ ਲੜੇਗਾ ਤਾਂ ਉਹ ਪਰਿਸਥਿਤੀਆਂ ਵੱਖਰੀਆਂ ਹੋਣਗੀਆਂ। ਸੋ ਸਾਰੀਆਂ ਪਰਿਸਥਿਤੀਆਂ ਦੇ ਮੱਦੇਨਜ਼ਰ ਇਹਨਾਂ ਮਾਮਲਿਆਂ ਤੇ ਸੁਖਦੇਵ ਸਿੰਘ ਢੀਂਡਸਾ ਤੇ ਉਹਦੀ ਧਿਰ ਵੱਲੋਂ ਕੀ ਰੁਖ ਅਪਣਾਇਆ ਜਾਂਦਾ ਹੈ। ਦੂਜਾ ਮਾਮਲਾ ਇਹ ਵੀ ਵੱਡਾ ਹੈ ਕਿ ਅਜੇ ਤੱਕ ਇਹ ਸਾਰੇ ਮਾਮਲੇ 'ਚ ਸੁਖਬੀਰ ਬਾਦਲ ਨੇ ਸਪਸ਼ਟ ਤੌਰ ਤੇ ਕੋਈ ਵੀ ਟਿੱਪਣੀ, ਕਮੈਂਟ ਜਾਂ ਪਹਿਲ ਕਦਮੀ ਨਹੀਂ ਕੀਤੀ। ਨਾ ਹੀ ਕੋਈ ਏਕਤਾ ਦੀ ਗੱਲ ਹੋਈ ਹੈ, ਨਾ ਹੀ ਕੋਈ ਏਕਤਾ ਵਾਲੇ ਪਾਸੇ ਵੱਲ ਨੂੰ ਕਦਮ ਵਧਾਇਆ ਗਿਆ। ਹਾਲਾਂਕਿ ਢੀਂਡਸਾ ਨੇ ਜਦੋਂ ਇਹ ਗੱਲ ਕੀਤੀ ਸੀ ਏਕਤਾ ਦੀ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਉਹ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਆ ਕਿ ਦੋਹਾਂ ਦਲਾਂ 'ਚ ਏਕਤਾ ਨੂੰ ਲੈ ਕੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਜਾਵੇ ਜਿਹੜੀ ਪੰਥਕ ਮੁੱਦਿਆਂ ਤੇ ਫੈਸਲਾ ਲਵੇ ਕਿ ਕਿਸ ਤਰੀਕੇ ਨਾਲ ਜਥੇਦਾਰਾਂ ਦੀ ਨਿਯੁਕਤੀ ਹੋਣੀ ਚਾਹੀਦੀ ਹੈ, ਕਿਸ ਢੰਗ ਦੇ ਨਾਲ ਐਸਜੀਪੀਸੀ ਦੀ ਚੋਣ ਹੋਣੀ ਚਾਹੀਦੀ ਹੈ, ਪ੍ਰਧਾਨਗੀ ਦੀ ਚੋਣ ਹੋਣੀ ਚਾਹੀਦੀ ਹੈ। ਨਾ ਹੀ ਤਾਂ ਸਿੰਘ ਸਾਹਿਬ ਵੱਲੋਂ ਕੋਈ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਕਿ ਪੰਜ ਮੈਂਬਰੀ ਕਮੇਟੀ ਬਣੀ ਹੈ ਤੇ ਨਾ ਹੀ ਜਿਹੜਾ ਸੁਖਬੀਰ ਬਾਦਲ ਵੱਲੋਂ ਸਪਸ਼ਟ ਤੌਰ ਤੇ ਇਹਨਾਂ ਮੁੱਦਿਆਂ ਤੇ ਆਪਣੀ ਰਾਏ ਦਿੱਤੀ ਗਈ ਹੈ। ਦੂਜੇ ਪਾਸੇ ਜਿਹੜੀਆਂ ਪੰਥਕ ਧਿਰਾਂ ਉਹ ਇਹ ਸਵਾਲ ਉਠਾ ਰਹੀਆਂ, ਇਸੇ ਤਰੀਕੇ ਨਾਲ ਇਹ ਢੀਂਡਸਾ ਦੇ ਸਾਥੀ ਹੈ ਉਹ ਸਵਾਲ ਉਠਾ ਰਿਹਾ ਕਿ ਜਦ ਤੱਕ ਸੁਖਬੀਰ ਬਾਦਲ ਵੱਲੋਂ ਸਪਸ਼ਟ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਾਫੀ ਦੇ ਲਈ ਪ੍ਰਕਿਰਿਆ ਨਹੀਂ ਅਪਣਾਈ ਜਾਂਦੀ, ਤਦ ਤੱਕ ਏਕਤਾ ਸੰਭਵ ਨਹੀਂ ਹੈ। ਸੋ ਨਜ਼ਰਾਂ ਬਣੀਆਂ ਰਹਿਣਗੀਆਂ ਆਉਣ ਵਾਲੇ ਦਿਨਾਂ 'ਚ ਕੀ ਜਿਹੜਾ ਦੋਹਾਂ ਦਲਾਂ ਦੀ ਏਕਤਾ ਸਿਰੇ ਚੜ੍ਹੇਗੀ ਜਾਂ ਪਹਿਲਾਂ ਦੀ ਤਰ੍ਹਾਂ ਹੀ ਆਪਣੋ ਆਪਣੀ ਜਗ੍ਹਾ ਤੇ ਆਉਣ ਵਾਲੇ ਦਿਨਾਂ 'ਚ ਮੈਦਾਨ, ਚਾਹੇ ਧਾਰਮਿਕ ਮਾਮਲੇ ਹੋਣ ਤੇ ਚਾਹੇ ਰਾਜਸੀ ਮਾਮਲੇ ਹੋਣ, ਦੋਹੇ ਧਿਰਾਂ ਆਹਮਣੋ ਸਾਹਮਣੇ ਖੜੀਆਂ ਨਜ਼ਰ ਆਉਣਗੀਆਂ।